ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਨੇ ਕਿ ਹੇ ਭਾਈ, ਉਹ ਪ੍ਰਭੂ ਆਪਣੇ ਸੇਵਕ ਨੂੰ ਕੋਈ ਦੁੱਖ ਦੇਣ ਵਾਲਾ ਸਮਾਂ ਨਹੀਂ ਵੇਖਣ ਦਿੰਦਾ ਹੈ। ਉਹ ਆਪਣਾ ਮੁੱਢ ਕਦੀਮਾਂ ਦਾ ਪਿਆਰ ਕਰਨ ਵਾਲਾ ਸੁਭਾਅ ਸਦਾ ਵਾਸਤੇ ਚੇਤੇ ਰੱਖਦਾ ਹੈ। ਇਹ ਨਹੀਂ ਹੈ ਕਿ ਔਖਾ ਸਮਾਂ ਕਦੇ ਕਿਸੇ ਤੇ ਆਉਂਦਾ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਨੇ ਆਵੇਗਾ ਜ਼ਰੂਰ, ਕਿਉਂਕਿ ਦੁੱਖ ਤੇ ਸੁੱਖ ਦੋਏ ਕੱਪੜੇ ਹਨ। ਜੇ ਅਸੀਂ ਦੁੱਖ ਦਾ ਤਿਆਗ ਕਰਕੇ ਗੁਰੂ ਚਰਨਾਂ ਦੇ ਵਿੱਚੋਂ ਸੁੱਖ ਮੰਗਦੇ ਹਾਂ ਤਾਂ ਸਤਿਗੁਰ ਪਾਤਸ਼ਾਹ ਕਹਿੰਦੇ ਤੇਰਾ ਨਿਰੀਆਂ ਝੂਠ ਦੀਆਂ ਗੱਲਾਂ ਨੇ। ਨਾਨਕ ਝੱਖਣ ਬੋਲਣਾ, ਦੁੱਖ ਛੱਡ ਮੰਗੀਐ ਸੁੱਖ। ਇਹ ਵਿਕਾਰ ਦੀਆਂ ਗੱਲਾਂ ਨੇ, ਝੱਖ ਮਾਰਨਾ ਹੈ। ਕਿਉਂ ਦੁੱਖ ਸੁੱਖ ਦੋਏ ਕਰ ਕੱਪੜੇ, ਪਹਿਰੈ ਜਾਏ ਮਨੁੱਖ। ਪਾਤਸ਼ਾਹ ਜੀ ਕਹਿੰਦੇ ਦੁੱਖ ਤੇ ਸੁੱਖ ਦੋ ਕੱਪੜਿਆਂ ਦੀ ਤਰ੍ਹਾਂ ਨੇ। ਕਦੇ ਦੁੱਖ ਪਹਿਨਣਾ ਪਵੇਗਾ, ਕਦੇ ਸੁੱਖ ਰੂਪੀ ਕੱਪੜੇ ਪਹਿਨਣੇ ਪੈਣਗੇ। ਪਰ ਸਾਡਾ ਸੁਭਾਅ ਐਸਾ ਬਣਿਆ ਹੋਇਆ ਹੈ, ਸੁੱਖ ਵੇਲੇ ਨਿਰੰਕਾਰ ਚੇਤੇ ਨਹੀਂ ਹੈ। ਸੁੱਖ ਵੇਲੇ ਸਤਿਗੁਰੂ ਅਕਾਲ ਪੁਰਖ ਭੁੱਲ ਜਾਂਦਾ ਹੈ ਤੇ ਦੁੱਖ ਵੇਲੇ ਫਿਰ ਉਸ ਅਕਾਲ ਪੁਰਖ ਜੀ ਨੂੰ ਉਲਾਂਭੇ ਦਿੰਦੇ ਹਾਂ। ਇਸੇ ਕਰਕੇ ਧੰਨ ਸਤਿਗੁਰ ਪਾਤਸ਼ਾਹ ਕਹਿੰਦੇ ਤੂੰ ਗੁਰੂ ਵਾਲਾ ਬਣ, ਗੁਰੂ ਦੇ ਚਰਨਾਂ ਨਾਲ ਜੁੜ, ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੀ ਦਾ ਸੇਵਕ ਬਣ। ਜਦੋਂ ਤੂੰ ਅਕਾਲ ਪੁਰਖ ਜੀ ਦਾ ਸੇਵਕ ਬਣ ਕੇ ਗੁਰੂ ਦੇ ਬਚਨਾਂ ਨੂੰ ਕਮਾਏਗਾ, ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੁੱਢ ਕਦੀਮਾਂ ਦਾ ਇਹ ਸੁਭਾਅ ਹੈ ਪਿਆਰ ਕਰਨ ਵਾਲਾ। ਆਪਣੇ ਸੇਵਕ ਨੂੰ ਬੜਾ ਪਿਆਰ ਕਰਦੇ ਨੇ, ਆਪਣੇ ਸਿੱਖ ਨੂੰ ਅਕਾਲ ਪੁਰਖ ਸਤਿਗੁਰੂ ਬੜਾ ਪਿਆਰ ਕਰਦੇ ਨੇ। ਦੁੱਖ ਆਉਂਦਾ ਹੈ ਪਰ ਅਕਾਲ ਪੁਰਖ ਵਾਹਿਗੁਰੂ ਜੀ ਉਹ ਸਮਾਂ ਦੇਖਣ ਨਹੀਂ ਦਿੰਦਾ। ਦੇਖਣ ਦਾ ਭਾਵ ਹੈ ਜਦੋਂ ਮਨ ਗੁਰੂ ਨਾਲ ਜੁੜ ਗਿਆ, ਮਨ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਵਸ ਗਿਆ, ਤਨ ਕਰਕੇ ਫਿਰ ਭਾਵੇਂ ਜਿੰਨੇ ਮਰਜ਼ੀ ਦੁੱਖ ਹੋਣ ਪਰ ਮਨ ਆਨੰਦ ਵਿੱਚ ਰਹਿੰਦਾ ਹੈ, ਮਨ ਖੇੜੇ ਵਿੱਚ ਰਹਿੰਦਾ ਹੈ, ਮਨ ਦੁਖੀ ਨਹੀਂ ਹੁੰਦਾ ਹੈ। ਹੁਣ ਅੱਗੇ ਸਮਾਂ ਆ ਰਿਹਾ ਹੈ, ਸ਼ਹੀਦੀ ਦਿਹਾੜੇ ਆ ਰਹੇ ਹਨ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਭਾਈ ਦਿਆਲਾ ਜੀ ਦੇਗ ਦੇ ਵਿੱਚ ਉਬਾਲੇ ਜਾਂਦੇ ਨੇ, ਪਰ ਗੁਰੂ ਦਾ ਪਿਆਰ ਹਿਰਦੇ ਵਿੱਚ ਵਸਿਆ ਹੋਇਆ ਹੈ। ਉਬਲਦੀ ਹੋਈ ਦੇਗ ਦਾ ਵੀ ਉਹਨਾਂ ਨੂੰ ਕੋਈ ਮਨ ਦੇ ਵਿੱਚ ਰੱਤੀ ਭਰ ਵੀ ਦੁੱਖ ਨਹੀਂ ਲੱਗ ਰਿਹਾ ਹੈ। ਭਾਈ ਦਿਆਲਾ ਜੀਆਂ ਨੂੰ ਲੂੰ ਦੇ ਵਿੱਚ ਲਪੇਟ ਕੇ ਸਾੜਿਆ ਜਾ ਰਿਹਾ ਹੈ। ਉਹ ਇੰਨੀ ਅੱਗ ਦੇ ਵਿੱਚ ਸੜਦੇ ਹੋਏ ਵੀ ਗੁਰੂ ਦੇ ਪਿਆਰ ਦੇ ਵਿੱਚ, ਕਿਉਂਕਿ ਅੰਦਰ ਹਿਰਦੇ 'ਚ ਨਾਮ ਹੈ, ਠੰਡਕ ਹੈ ਨਾਮ ਦੀ, ਉਹ ਸੜਦੇ ਹੋਏ ਵੀ ਸ਼ਾਂਤ ਨੇ, ਗੁਰੂ ਗੁਰੂ ਜਪਦੇ ਹਨ। ਭਾਈ ਮਤੀ ਦਾਸ ਜੀ ਨੂੰ ਦੋ ਤਖਤਿਆਂ ਦੇ ਵਿਚਾਲੇ ਬੰਨ੍ਹ ਕੇ ਆਰੇ ਨਾਲ ਚੀਰਿਆ ਜਾ ਰਿਹਾ ਹੈ, ਪਰ ਮੁਖ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਵੱਲ ਕੀਤਾ ਹੋਇਆ ਹੈ ਭਾਈ ਮਤੀ ਦਾਸ ਜੀਆਂ ਦਾ। ਉਹਨਾਂ ਨੂੰ ਉਹ ਚੱਲ ਰਹੇ ਆਰੇ ਦਾ ਬਿਲਕੁਲ ਰੱਤੀ ਭਰ ਵੀ ਦੁੱਖ ਨਹੀਂ ਹੈ, ਰੱਤੀ ਭਰ ਵੀ ਤਕਲੀਫ ਨਹੀਂ ਹੈ, ਕਿਉਂਕਿ ਮਨ ਗੁਰੂ ਸ਼ਬਦ ਨਾਲ ਜੁੜਿਆ ਹੋਇਆ ਹੈ। ਮਨ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੇ ਨਾਲ ਜੁੜਿਆ ਹੋਇਆ, ਉਹ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਰਹੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਤੂੰ ਪਿਆਰ ਕਰ ਗੁਰੂ ਨਾਲ, ਗੁਰੂ ਵਾਲਾ ਬਣ, ਗੁਰੂ ਦੇ ਪਾਵਨ ਉਪਦੇਸ਼ ਨੂੰ ਹਿਰਦੇ 'ਚ ਵਸਾ, ਫਿਰ ਅਕਾਲ ਪੁਰਖ ਵਾਹਿਗੁਰੂ ਆਪਣੇ ਸੇਵਕ ਨੂੰ ਕਦੇ ਵੀ ਦੁੱਖ ਦੇਣ ਵਾਲਾ ਸਮਾਂ ਵੇਖਣ ਨਹੀਂ ਦਿੰਦਾ ਹੈ, ਕਿਉਂਕਿ ਉਹਦਾ ਸੁਭਾਅ ਹੈ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭੂ ਫਿਰ ਆਪਣੇ ਸੇਵਕ ਨੂੰ, ਆਪਣੇ ਗੁਰਸਿੱਖ ਨੂੰ, ਆਪਣੇ ਪਿਆਰੇ ਨੂੰ ਆਪਣਾ ਹੱਥ ਦੇ ਕੇ ਉਹਦੀ ਰਾਖੀ ਕਰਦਾ ਹੈ, ਉਹਦੀ ਰੱਖਿਆ ਕਰਦਾ ਹੈ। ਸੇਵਕ ਨੂੰ ਉਸਦੇ ਹਰੇਕ ਸਾਹ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਪਾਲਦਾ ਰਹਿੰਦਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਇਸ ਕਰਕੇ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਬਚਨ ਕਰਦੇ ਨੇ, ਹੇ ਭਾਈ, ਮੇਰਾ ਮਨ ਵੀ ਹੁਣ ਉਸ ਪ੍ਰਭੂ ਦੇ ਨਾਲ ਜੁੜਿਆ ਰਹਿੰਦਾ ਹੈ। ਮੇਰਾ ਮਨ ਹਰ ਵੇਲੇ ਉਸ ਪ੍ਰਭੂ ਦੇ ਯਾਦ ਦੇ ਵਿੱਚ ਜੁੜਿਆ ਰਹਿੰਦਾ ਹੈ, ਉਹਦੇ ਨਾਮ ਦੇ ਵਿੱਚ, ਉਹਦੇ ਸਿਮਰਨ ਦੇ ਵਿੱਚ ਜੁੜਿਆ ਰਹਿੰਦਾ ਹੈ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਉਸ ਅਕਾਲ ਪੁਰਖ ਦੇ ਨਾਲ ਮੇਰਾ ਮਨ ਹੁਣ ਸਦਾ ਜੁੜਿਆ ਰਹਿੰਦਾ ਹੈ, ਜੋ ਸ਼ੁਰੂ ਤੋਂ ਅਖੀਰ ਤੱਕ ਸਦਾ ਹੀ ਮਦਦਗਾਰ ਬਣਿਆ ਰਹਿੰਦਾ ਹੈ। ਸ਼ੁਰੂ ਆਦਿ ਕਦੋਂ ਹੁੰਦਾ ਹੈ? ਮਾਤਾ ਦੇ ਗਰਭ ਤੋਂ। ਤੇ ਬਾਣੀ ਨੇ ਵਾਰ-ਵਾਰ ਸਮਝਾਇਆ, ਉੱਥੇ ਕੌਣ ਰੱਖਿਆ ਕਰਦਾ ਸੀ ਤੇਰੀ? ਸੰਸਾਰ ਤੇ ਤੇ ਅਸੀਂ ਆਪਣੀ ਸਿਆਣਪ ਵਰਤਦੇ ਹਾਂ, ਕਿ ਮੇਰੇ ਕਰਕੇ ਆਹ ਸੁੱਖ ਮਿਲੇ ਨੇ, ਆਹ ਧਨ ਮੇਰੇ ਕਰਕੇ ਮੈਨੂੰ ਪ੍ਰਾਪਤ ਹੋਇਆ, ਆਹ ਸੁੱਖ ਮੈਂ ਇਕੱਠੇ ਕੀਤੇ ਨੇ। ਪਰ ਪਾਤਸ਼ਾਹ ਕਹਿੰਦੇ ਉਹ ਵੀ ਸਮਾਂ ਕਦੇ ਚੇਤੇ ਕਰਿਆ ਕਰ। ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੀ। ਪਾਤਸ਼ਾਹ ਕਹਿੰਦੇ ਉਹ ਵੀ ਵੇਲਾ ਚੇਤੇ ਕਰਿਆ ਕਰ ਜਿੱਥੇ ਤੇਰੀ ਰੱਖਿਆ ਕਰਨ ਵਾਲਾ ਹੈ ਹੀ ਕੋਈ ਨਹੀਂ ਸੀ। ਤੇ ਗੁਰਬਾਣੀ ਦੇ ਵਿੱਚ ਵਿਸਥਾਰ ਦੇ ਨਾਲ ਸਤਿਗੁਰਾਂ ਨੇ ਸਮਝਾਇਆ ਕਿੰਨੀ ਉਹ ਕਰੜੀ ਥਾਂ ਸੀ ਜਿੱਥੇ ਤੇਰਾ ਇਹ ਵਿਕਾਸ ਹੋਇਆ ਹੈ ਸਰੀਰ ਦਾ। ਤੇ ਇਸ ਕਰਕੇ ਪਾਤਸ਼ਾਹ ਕਹਿੰਦੇ ਜਦੋਂ ਸ਼ੁਰੂ ਉਸ ਮਾਤ ਦੇ ਗਰਭ ਤੋਂ ਇਹ ਜੀਵਨ ਸ਼ੁਰੂ ਹੁੰਦਾ ਹੈ, ਉੱਥੋਂ ਵੀ ਸਤਿਗੁਰ ਪਾਤਸ਼ਾਹ ਜੀਆਂ ਨੇ ਤੇਰੀ ਰੱਖਿਆ ਕੀਤੀ, ਅਖੀਰ ਤੱਕ ਤੇਰਾ ਸਦਾ ਹੀ ਮਦਦਗਾਰ ਬਣਿਆ ਰਹਿੰਦਾ ਹੈ। ਅਖੀਰ ਸਤਿਗੁਰ ਪਾਤਸ਼ਾਹ ਕਹਿੰਦੇ ਜਦੋਂ ਸਮਾਂ ਲਾਸਟ ਵਿੱਚ ਸਮਾਂ ਆਉਣਾ ਹੈ, ਇਹ ਸੰਸਾਰ ਨੂੰ ਛੱਡ ਕੇ ਜਾਣਾ ਹੈ ਤੇ ਅੱਗੇ ਦਰਗਾਹ ਦੇ ਵਿੱਚ ਜਾ ਕੇ ਲੇਖਾ ਜੋਖਾ ਹੋਏਗਾ, ਤੇ ਉੱਥੇ ਵੀ ਤੇਰਾ ਜਪਿਆ ਹੋਇਆ ਨਾਮ, ਕੀਤੀ ਹੋਈ ਬੰਦਗੀ, ਪੁੰਨ ਦਾਨ ਉਹੀ ਤੇਰੀ ਸਹਾਇਤਾ ਕਰਨਗੇ, ਹੋਰ ਕਿਸੇ ਨੇ ਨਹੀਂ ਸਹਾਇਤਾ ਕਰਨੀ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਪਾਤਸ਼ਾਹ ਕਹਿੰਦੇ ਉੱਥੇ ਵੀ ਉਹੀ ਸਹਾਇਤਾ ਕਰੇਗਾ, ਇਸ ਕਰਕੇ ਕਿਉਂਕਿ ਉਹ ਸਾਡਾ ਮਿੱਤਰ ਪ੍ਰਭੂ ਧੰਨ ਹੈ। ਉਹਦੀ ਸਦਾ ਸਿਫਤ ਤੈਨੂੰ ਕਰਨੀ ਚਾਹੀਦੀ ਹੈ, ਸਦਾ ਉਹਦੀ ਸਿਫਤ ਸਲਾਹ ਦੇ ਗੀਤ ਗਾਉਣੇ ਚਾਹੀਦੇ ਹਨ, ਜੋ ਆਦਿ ਅੰਤ ਤੇਰਾ ਮਦਦਗਾਰ ਬਣਦਾ ਹੈ। ਰਹਾਉ। ਮਨ ਵਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹੇ ਭਾਈ, ਮਾਲਕ ਪ੍ਰਭੂ ਦੇ ਹੈਰਾਨ ਕਰਨ ਵਾਲੇ ਕੌਤਕ ਵੇਖ ਕੇ, ਉਸ ਦੀ ਵਡਿਆਈ ਵੇਖ ਕੇ ਸੇਵਕ ਦੇ ਮਨ ਦੇ ਵਿੱਚ ਵੀ ਫਿਰ ਖੁਸ਼ੀਆਂ ਬਣੀਆਂ ਰਹਿੰਦੀਆਂ ਹਨ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਇਸ ਕਰਕੇ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ, ਹੇ ਨਾਨਕ, ਤੂੰ ਵੀ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਆਨੰਦ ਮਾਣ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਿਮਰਿਆ ਕਰ। ਜਿਸ ਵੀ ਮਨੁੱਖ ਨੇ ਸਿਮਰਨ ਕੀਤਾ ਹੈ, ਪ੍ਰਭੂ ਨੇ ਫਿਰ ਪੂਰੇ ਤੌਰ ਤੇ, ਪੂਰਨ ਤੌਰ ਤੇ ਉਸ ਦੀ ਇੱਜ਼ਤ ਰੱਖ ਲਈ ਹੈ, ਸੰਸਾਰ ਦੇ ਵਿੱਚ ਵੀ ਤੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ। ਇੱਥੇ ਵੀ ਸਾਨੂੰ ਬੜੇ ਪ੍ਰਮਾਣ ਮਿਲਦੇ ਨੇ ਭਗਤਾਂ ਦੇ, ਗੁਰਸਿੱਖਾਂ ਦੇ ਇਤਿਹਾਸ ਦੇ ਵਿੱਚ, ਜਿਨ੍ਹਾਂ ਨੇ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਕੀਤੀ, ਨਾਮ ਜਪਿਆ, ਸਿਮਰਨ ਕੀਤਾ, ਉਹਨਾਂ ਦੀ ਰੱਖਿਆ ਆਪ ਅਕਾਲ ਪੁਰਖ ਵਾਹਿਗੁਰੂ ਜੀ ਨੇ ਕੀਤੀ ਹੈ। ਬੜੇ।